ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਆ, ਉਹ ਦੇਖੋ ਜੀ ਆਪਣੀਆਂ ਕੈਂਚੀਆਂ। ਕੈਂਚੀਆਂ ਨੂੰ ਆਪਾਂ ਕਿਵੇਂ ਮਿੰਟਾਂ ਦੇ ਵਿੱਚ ਤਿੱਖੀ ਵੀ ਕਰ ਸਕਦੇ ਹਾਂ ਤੇ ਜਿਹੜੇ ਇਹਨਾਂ ਨੂੰ ਕੈਂਚੀਆਂ ਨੂੰ ਜੰਗਾਲ ਲੱਗ ਜਾਂਦਾ ਤੇ ਉਹ ਵੀ ਆਪਾਂ ਕਿਵੇਂ ਲਾਹ ਸਕਦੇ ਹਾਂ, ਤੇ ਬਿਲਕੁਲ ਵੀ ਜੰਗਾਲ ਨਹੀਂ ਲੱਗੂਗਾ ਜਿਹੜੀ ਆਪਾਂ ਇਹਦੇ ਉੱਤੇ ਚੀਜ਼ ਇੱਕ ਐਂਡ ਵਿੱਚ ਲਗਾ ਕੇ ਰੱਖਾਂਗੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਦੇਖ ਸਕਦੇ ਹੋ ਜੀ, ਦੇਖੋ ਤੁਸੀਂ ਕੈਂਚੀ ਨੂੰ ਕਿੰਨਾ ਜੰਗਾਲ ਲੱਗਿਆ ਹੋਇਆ ਤੇ ਬਿਲਕੁਲ ਵੀ ਇਹ ਆਪਣਾ ਕੱਪੜਾ ਨਹੀਂ ਕੱਟ ਰਹੀ। ਮੈਂ ਤੁਹਾਨੂੰ ਕੱਪੜਾ ਵੀ ਕੱਟ ਕੇ ਦਿਖਾਉਣੀ ਆ। ਤੇ ਆਪਾਂ ਨੇ ਜੀ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਭੈਣਾਂ ਕਹਿੰਦੀਆਂ ਤੁਸੀਂ ਕੈਂਚੀ ਨੂੰ ਤਿੱਖੀ ਕਰਕੇ ਉਹਦਾ ਕੱਪੜਾ ਨਹੀਂ ਕੱਟ ਕੇ ਦਿਖਾਇਆ। ਦੇਖੋ ਜੀ, ਆ ਤੁਸੀਂ ਦੇਖ ਸਕਦੇ ਹੋ ਪੂਰਾ ਪ੍ਰੂਫ। ਤੇ ਦੇਖੋ ਆਪਣੀ ਇਹ ਕੈਂਚੀ ਨਾਰਮਲ ਹੀ ਕੱਪੜਾ ਆ, ਸੂਤੀ ਜਿਹੜਾ ਇਹ ਕੱਟ ਨਹੀਂ ਰਹੀ। ਤੇ ਆਪਾਂ ਇੰਨੀ ਤਿੱਖੀ ਕਰਾਂਗੇ ਨਾ ਇੱਕ ਮਿੰਟ ਦੇ ਵਿੱਚ, ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਚਲੋ ਆਪਾਂ ਜੀ ਵੀਡੀਓ ਕਰਦੇ ਹਾਂ ਸਟਾਰਟ ਹੁਣ। ਤੇ ਪਹਿਲਾਂ ਤਾਂ ਇਹਨੂੰ ਆਪਾਂ ਕੈਂਚੀ ਨੂੰ ਸਾਫ਼ ਕਰਦੇ ਹਾਂ। ਜਿਹੜੀ ਚੀਜ਼ ਉੱਪਰ ਲਗਾਵਾਂਗੇ ਤੇ ਕੈਂਚੀ ਤੁਹਾਡੀ ਬਿਲਕੁਲ ਹੀ ਸਾਫ਼ ਹੋ ਜਾਊਗੀ। ਤੁਸੀਂ ਕੋਲਗੇਟ ਚੰਗੀ ਤਰ੍ਹਾਂ ਨਾਲ ਇਹਦੇ ਉੱਤੇ, ਸਾਰੀ ਕੈਂਚੀ ਦੇ ਉੱਤੇ ਇਸ ਤਰ੍ਹਾਂ ਲਗਾ ਦਿਓ। ਦੋ ਮਿੰਟ ਲਈ ਨਾ ਚੰਗੀ ਤਰ੍ਹਾਂ ਨਾਲ ਲਾ ਕੇ ਇਹਨੂੰ ਛੱਡ ਦਿਓ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਹੁਣ ਆਪਾਂ ਨੇ ਚੰਗੀ ਤਰ੍ਹਾਂ ਨਾਲ ਸਾਰੀ ਕੈਂਚੀ ਦੇ ਉੱਤੇ ਕੋਲਗੇਟ ਦਿੱਤਾ ਲਾ। ਬਿਲਕੁਲ ਵੀ ਇਹ ਆਪਣੀ ਕੈਂਚੀ ਦੇਖੋ ਜੀ ਤਿੱਖੀ ਨਹੀਂ ਹੈਗੀ, ਤੇ ਆਪਾਂ ਤਿੱਖੀ ਵੀ ਐਨ ਚੰਗੀ ਤਰ੍ਹਾਂ ਨਾਲ ਤੁਹਾਨੂੰ ਕਰਕੇ ਦਿਖਾਵਾਂਗੇ। ਤੇ ਦੇਖੋ ਜੀ, ਬਿਨਾਂ ਖਰਚ ਕੀਤੇ ਹੀ, ਬਿਨਾਂ ਹੀ ਆਪਾਂ ਮਿਹਨਤ ਤੋਂ ਆਪਾਂ ਘਰੇ ਹੀ ਇਹਨੂੰ ਕੈਂਚੀ ਨੂੰ ਤਿੱਖੀ ਕਰ ਸਕਦੇ ਹਾਂ, ਕਿਉਂਕਿ ਹਰ ਵਕਤ ਹੀ ਜਿਹੜੀਆਂ ਭੈਣਾਂ ਕੱਪੜੇ ਸਿਲਾਈ ਕਰਦੀਆਂ ਨੇ ਤੇ ਉਹਨਾਂ ਲਈ ਇਹ ਬਹੁਤ ਹੀ ਵੀਡੀਓ ਜ਼ਰੂਰੀ ਆ। ਨੇ ਜੀ ਇੱਕ ਲੈਣਾ ਸਕਰੱਬ। ਸਕਰੱਬ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਇੱਕ ਕਈ ਵਾਰੀ ਨਾ ਤਾਰਾਂ ਵਾਲਾ ਹੁੰਦਾ, ਉਹ ਵੀ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦਾ ਜੰਗਾਲ ਲੈਣਾ ਬਿਲਕੁਲ ਹੀ ਸਟਾਰਟ ਹੋ ਗਿਆ। ਜਦੋਂ ਆਪਣੀਆਂ ਇਹ ਕੈਂਚੀਆਂ ਦੀ ਆਪਾਂ ਵਰਤੋਂ ਨਹੀਂ ਕਰਦੇ ਹੈਗੇ, ਪਈਆਂ ਰਹਿੰਦੀਆਂ ਨੇ ਤੇ ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ ਨਾ। ਜਦੋਂ ਆਪਾਂ ਇਹਨਾਂ ਦੀ ਵਰਤੋਂ ਕਰਦੇ ਹਾਂ ਤੇ ਫਿਰ ਉਹਨਾਂ ਨੂੰ ਉਹ ਤਿੱਖੀਆਂ ਵੀ ਰਹਿੰਦੀਆਂ ਨੇ ਤੇ ਜੰਗਾਲ ਵੀ ਨਹੀਂ ਲੱਗਦਾ ਹੈਗਾ। ਦੇਖੋ ਜੀ, ਆਪਣੀਆਂ ਕੈਂਚੀਆਂ ਤੋਂ ਜੰਗਾਲ ਬਿਲਕੁਲ ਹੀ ਲਹਿ ਗਿਆ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰੀ ਸਾਫ਼ ਕਰਕੇ ਤੇ ਫਿਰ ਇਹ ਬਾਅਦ 'ਚ ਆਪਾਂ ਤੁਹਾਨੂੰ ਤਿੱਖੀਆਂ ਕਰਕੇ ਦਿਖਾਉਂਦੇ ਹਾਂ।
ਦੇਖੋ ਜੀ, ਆਪਣੀਆਂ ਕੈਂਚੀਆਂ ਬਿਲਕੁਲ ਹੋ ਗਈਆਂ ਸਾਫ਼। ਤਾਂ ਇਹਨੂੰ ਤਾਂ ਆਪਣੀ ਕੈਂਚੀ ਨੂੰ ਜੰਗਾਲ 'ਚ ਹੀ ਇੰਨਾ ਲੱਗਿਆ ਨਹੀਂ ਹੋਇਆ ਸੀ, ਆਪਣੇ ਇਹਨੂੰ ਵੀ ਨਾਲ ਹੀ ਸਾਫ਼ ਕਰਤਾ। ਤੇ ਆਪਣੀ ਆਹ ਕੈਂਚੀ ਨੂੰ ਵੱਧ ਜੰਗਾਲ ਸੀਗਾ। ਦੇਖੋ ਜੀ, ਇਹ ਸਾਫ਼ ਹੋ ਗਈ ਬਿਲਕੁਲ ਹੀ। ਨੇਲ ਪਾਲਸ ਦੀ ਸੀਸੀ ਤੇ ਉਹਦੇ ਨਾਲ ਤੁਸੀਂ ਇਸ ਤਰ੍ਹਾਂ ਇਹਨੂੰ ਤਿੱਖੀ ਕਰਨਾ ਕੈਂਚੀ ਨੂੰ। ਬਹੁਤ ਹੀ ਸੌਖਾ ਤਰੀਕਾ ਆ। ਦੋ ਮਿੰਟ ਲਈ ਕਰੋਗੇ ਨਾ ਤੁਸੀਂ ਤਾਂ ਤੁਹਾਡੀ ਕੈਂਚੀ ਬਿਲਕੁਲ ਹੀ ਤਿੱਖੀ ਹੋ ਜਾਣੀ ਹੈ। ਜਿਵੇਂ ਤੁਹਾਨੂੰ ਸਹੀ ਲੱਗਦਾ ਆ, ਤੁਸੀਂ ਉਸ ਤਰ੍ਹਾਂ ਇਹ ਸੀਸੀ ਦਾ ਇਸਤੇਮਾਲ ਕਰ ਸਕਦੇ ਹੋ। ਦਵਾਈਆਂ ਦੇ ਰੈਪਰ ਹੁੰਦੇ ਆ, ਉਹ ਵੀ ਤੁਸੀਂ ਲੈ ਕੇ ਨਾ ਕੈਂਚੀ ਨੂੰ ਜੇ ਤਿੱਖੀ ਕਰਨਾ ਤੁਸੀਂ ਇਸ ਤਰ੍ਹਾਂ ਕੈਂਚੀ ਨੂੰ ਬਹੁਤ ਆਸਾਨੀ ਦੇ ਨਾਲ ਤੁਸੀਂ ਤਿੱਖੀ ਕਰ ਸਕਦੇ ਹੋ, ਤਾਂ ਵੀ ਤੁਹਾਡੀ ਕੈਂਚੀ ਇਹ ਬਿਲਕੁਲ ਤਿੱਖੀ ਹੋ ਜੂਗੀ। ਇੱਕ ਦੋ ਤੁਸੀਂ ਨਾ ਖਾਲੀ ਇਸ ਤਰ੍ਹਾਂ ਦੀ ਦਵਾਈਆਂ ਦੇ ਰੈਪਰ ਕਟਿੰਗ ਕਰੋਗੇ ਤਾਂ ਤੁਹਾਡੀ ਕੈਂਚੀ ਬਿਲਕੁਲ ਹੀ ਇਹਨੂੰ ਤਿੱਖਾਪਨ ਹੋ ਜਾਊਗਾ ਕੈਂਚੀ 'ਚ। ਨੇ ਜੀ ਪਹਿਲਾਂ ਤੁਹਾਨੂੰ ਸ਼ੁਰੂ ਤੋਂ ਦਿਖਾਈ ਸੀਗੀ, ਆਪਣੀ ਕੈਂਚੀ ਦੀ ਬਿਲਕੁਲ ਵੀ ਆਵਾਜ਼ ਨਹੀਂ ਆ ਰਹੀ ਸੀਗੀ। ਹੁਣ ਦੇਖੋ, ਆਪਣੀ ਜੀ ਕੈਂਚੀ ਬਿਲਕੁਲ ਹੋ ਗਈ ਤਿੱਖੀ, ਦੇਖ ਸਕਦੇ ਹੋ ਤੁਸੀਂ, ਇਹਦੀ ਆਵਾਜ਼ ਵੀ ਆ ਰਹੀ ਆ। ਤੇ ਮੈਂ ਤੁਹਾਨੂੰ ਇੱਕ ਕੱਪੜਾ ਵੀ ਕੱਟ ਕੇ ਦਿਖਾਉਂਦੀ ਆ। ਤੇ ਪਹਿਲਾਂ ਆਪਾਂ ਨੇ ਕੱਪੜਾ ਤੁਹਾਨੂੰ ਕੱਟ ਕੇ ਦਿਖਾਇਆ ਸੀ, ਦੇਖੋ ਆਪਣਾ ਕੱਪੜਾ ਬਿਲਕੁਲ ਨਹੀਂ ਕੱਟ ਹੋਇਆ ਸੀਗਾ। ਦੇਖੋ ਜੀ, ਹੁਣ ਦੇਖੋ ਤੁਸੀਂ, ਆਪਣੀ ਇਹ ਕੈਂਚੀ ਬਿਲਕੁਲ ਤਿੱਖੀ ਹੋ ਗਈ। ਜਿਹੜੀ ਆਪਾਂ ਨੇ ਜੀ ਐਂਡ ਵਿੱਚ ਇਹਦੇ ਉੱਪਰ ਚੀਜ਼ ਲਗਾਉਣੀ ਆ, ਉਹ ਹੈਗਾ ਤੁਸੀਂ ਮਸ਼ੀਨ ਦਾ, ਜਿਹੜੀ ਆਪਣੇ ਕੱਪੜੇ ਸਿਉਣ ਵਾਲੀ ਮਸ਼ੀਨ ਹੁੰਦੀ ਆ, ਉਹਦਾ ਤੁਸੀਂ ਇਹਦਾ ਉੱਪਰ ਤੇਲ ਲਗਾ ਕੇ ਰੱਖਿਆ ਕਰੋ ਕੈਂਚੀ ਨੂੰ, ਤੇ ਨਾ ਹੀ ਬਿਲਕੁਲ ਜੰਗਾਲ ਲੱਗਦਾ ਕੈਂਚੀਆਂ ਨੂੰ, ਤੇ ਨਾ ਹੀ ਆਪਣੀਆਂ ਕੈਂਚੀਆਂ ਬਿਲਕੁਲ ਹੀ ਤਿੱਖੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਆਪਾਂ ਕੈਂਚੀਆਂ ਦੇ ਉੱਤੇ ਤੇਲ ਲਗਾ ਦਾਂਗੇ। ਦੇਖੋ ਜੀ, ਆਪਾਂ ਨੇ ਕੈਂਚੀਆਂ ਨੂੰ ਬਿਲਕੁਲ ਹੀ ਸਾਫ਼ ਕਰਤਾ ਤੇ ਨਾਲੇ ਤਿੱਖੀਆਂ ਵੀ ਹੋ ਗਈਆਂ ਆਪਣੀਆਂ। ਤੁਹਾਨੂੰ ਆਪਾਂ ਨੇ ਕੱਪੜਾ ਵੀ ਕੱਟ ਕੇ ਦਿਖਾਇਆ ਵਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।